ਸੋ ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ SGS senior secondary school Shri Anandpur Sahib ਤੋਂ, ਜਿੱਥੇ ਇਸ ਵਕਤ ਚੀਫ ਖਾਲਸਾ ਦੀਵਾਨ ਦੇ ਸਾਰੇ ਹੀ ਮੈਂਬਰ ਇੱਥੇ ਮੌਜੂਦ ਨੇ। ਪ੍ਰਧਾਨ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੀ ਮੌਜੂਦ ਨੇ। ਔਰ ਅੱਜ ਨਗਰ ਕੀਰਤਨ ਦੀ ਜਦੋਂ ਸ਼ੁਰੂਆਤ ਹੋ ਰਹੀ ਸੀ ਤਾਂ ਆਪ ਮੌਜੂਦ ਵੀ ਸੀ ਔਰ ਬੱਚੇ ਬੜੇ ਹੁੰਮ ਹੁਮਾ ਕੇ, ਨਾਲ ਦੀ ਨਾਲ ਟੀਚਰਸ ਵੀ ਬੜੇ ਹੁੰਮ ਹੁਮਾ ਕੇ ਸ਼ਮੂਲੀਅਤ ਕਰ ਰਹੇ ਸੀ। ਸਿੰਘ ਸਾਹਿਬ, ਇਸ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, 68th world ਸਿੱਖ ਕਾਨਫਰੰਸ ਰੱਖੀ ਗਈ ਹੈ, ਇਹਦੇ ਵਿੱਚ ਖਾਸ ਤੌਰ ਦੇ ਉੱਤੇ ਤੁਸੀਂ ਜ਼ਿਕਰ ਕਰ ਰਹੇ ਸੀਗੇ ਆਰਟੀਫਿਸ਼ਲ ਇੰਟੈਲੀਜੈਂਸ ਦਾ, ਸੈਮੀਕੰਡਕਟਰਸ ਦਾ, ਜਿਹਦੀ ਅੱਜ ਲੋੜ ਹੈ, ਤੇ ਖਾਸ ਤੌਰ ਦੇ ਉੱਤੇ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਹੈ, ਉਹ ਤੋਂ ਬੱਚੇ ਜਿਹੜੇ ਦੂਰ ਹੁੰਦੇ ਜਾ ਰਹੇ ਹੈ। ਜਿਹੜਾ ਇਹ ਉਪਰਾਲਾ ਹੈ, ਕਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਆਰਟੀਫਿਸ਼ਲ ਇੰਟੈਲੀਜੈਂਸ ਦਾ ਜਿਹੜਾ ਹੁਣ ਧਿਆਨ ਤੁਹਾਡੇ ਜ਼ਿਹਨ ਦੇ ਵਿੱਚ ਵੀ ਆਇਆ ਹੈ, ਸੈਮੀਕੰਡਕਟਰਸ ਦੇ ਉੱਤੇ ਵੀ ਕਿਸ ਕਿਸ ਤਰੀਕੇ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ?
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਜਿਹੜੀ ਅਸੀਂ ਕਰ ਰਹੇ ਹਾਂ, ਵਿਸ਼ਵ ਸਿੱਖ ਵਿੱਦਿਆ ਕਾਨਫਰੰਸ ਕਰ ਰਹੇ ਹਾਂ ਅਸੀਂ 68ਵੀਂ, ਇਹਦੇ 'ਚ ਅਸੀਂ ਕਿਉਂਕਿ ਹਰ 2 ਸਾਲ ਬਾਅਦ ਇਹ ਕਾਨਫਰੰਸ ਕਰਨੀ ਹੁੰਦੀ ਹੈ, ਤੇ ਐਤਕੀ ਅਸੀਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅਨੰਦਪੁਰ ਸਾਹਿਬ ਇਹ ਕਰਨੀ ਚਾਹੀ ਐਤਕੀ। ਔਰ ਪਰਮਾਤਮਾ ਦਾ ਬਹੁਤ ਸ਼ੁਕਰ ਰਿਹਾ ਕਿ ਸਾਨੂੰ ਹਾਲੇ ਤੱਕ ਬਹੁਤ ਕਾਮਯਾਬੀ ਮਿਲੀ ਹੈ। ਨਗਰ ਕੀਰਤਨ ਬਹੁਤ ਅੱਛਾ ਨਿਕਲਿਆ ਸਾਡਾ। ਔਰ ਉਹਦੇ ਬਾਅਦ ਹੁਣ ਜਿਹੜੀ ਤੁਸੀਂ ਗੱਲ ਮੈਨੂੰ ਪੰਜਾਬੀ ਦੀ ਪੁੱਛ ਰਹੇ ਹੋ, ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਪੰਜਾਬੀ ਜਿਹੜੀ ਹੈ ਉਹ ਹੁਣ ਪੰਜਾਬੀ ਉਹ ਨਹੀਂ ਰਹੀ ਜੋ 10 ਸਾਲ ਪਹਿਲਾਂ ਸੀ। ਸਾਰੇ ਬੱਚੇ ਇਸ ਤੋਂ ਦੂਰ ਹਟ ਰਹੇ ਨੇ, ਬੱਚਿਆਂ ਦਾ ਮੋਹ ਘਟ ਰਿਹਾ, ਪਰਿਵਾਰਾਂ ਦਾ ਮੋਹ ਘਟ ਰਿਹਾ। ਇਸ ਕਰਕੇ ਸਾਨੂੰ ਇਹ ਮਹਿਸੂਸ ਹੋਇਆ ਕਿ ਅਸੀਂ ਪੰਜਾਬੀ ਨੂੰ ਇਹ ਜਿਹੜੀ ਮਹੱਤਤਾ ਪੁਰਾਣੀ ਸੀ ਉਹ ਦਿਵਾਉਣੀ ਚਾਹੀਦੀ ਸਾਨੂੰ। ਦੂਜੀ ਤੁਸੀਂ ਗੱਲ ਕੀਤੀ ਹੈ ਕਿ ਸੈਮੀ ਕੰਡਕਟਰਸ ਦੀ, ਆਰਟੀਫਿਸ਼ਲ ਇੰਟੈਲੀਜੈਂਸ ਦੀ, ਉਹਦਾ ਇਹ ਹੈ ਕਿ ਅਸੀਂ ਜਿਹੜਾ ਦਾਇਰਾ ਅਸੀਂ ਆਪਣਾ ਬਹੁਤ ਲਿਮਿਟ ਕਰ ਲਿਆ। ਅੱਗੇ ਸਾਡੇ IAS, IPS, banking 'ਚ, ਰੇਲਵੇਜ਼, ਜਿੱਥੇ ਜਾਂਦੇ ਸੀ ਆਪਾਂ, ਲਾਹੌਲ ਸਪੀਤੀ ਤੋਂ ਲੈ ਕੇ ਥੱਲੇ ਕੇਪ ਕੈਮਰੋਨ, ਕੰਨਿਆ ਕੁਮਾਰੀ ਤੱਕ ਆਪਣੇ ਜਿਹੜੇ ਤੁਹਾਨੂੰ ਸਿੱਖ ਨਜ਼ਰ ਆਉਂਦੇ ਸੀਗੇ, ਹੁਣ ਨਹੀਂ ਨਜ਼ਰ ਆਉਂਦੇ। ਪੰਜਾਬੀ ਇਨਫੈਕਟ ਬਹੁਤ ਘੱਟ ਨਜ਼ਰ ਆਉਂਦੇ ਆ। ਸੋ ਇਹ ਜਿਹੜੀ ਗੱਲ ਹੈ ਕਿ ਕੱਲ੍ਹ ਮੈਂ ਕਿਸੇ ਕੋਲ ਬੈਠਾ ਸੀ, ਉਹ ਮੈਨੂੰ ਕਹਿੰਦੇ ਕਿ ਸਾਡਾ ਰੋਡਸ ਸਕਾਲਰ ਕਦੇ ਨਹੀਂ ਕੋਈ ਬਣਿਆ। ਸੋ ਮੇਰਾ ਮਤਲਬ ਕਹਿਣ ਦਾ ਕਿ ਸਾਡੇ ਕੋਲ ਬੰਗਾ ਸਾਹਿਬ ਹੁਣ ਸਾਡੇ ਜਿਹੜੇ ਵਰਲਡ ਬੈਂਕ ਦੇ ਬਣੇ ਨੇ ਪ੍ਰੈਜ਼ੀਡੈਂਟ, ਉਹ ਐਕਸੈਪਸ਼ਨ ਨੇ ਇੱਕ। ਸਾਡੇ ਕੋਲ ਇੱਕ ਰੈਗੂਲਰਿਟੀ 'ਚ ਕੰਮ ਹੋਣਾ ਚਾਹੀਦਾ, ਮਤਲਬ ਇੱਕ ਬਣਿਆ, ਕੋਈ ਇਸ ਜਗ੍ਹਾ ਜਾ ਰਿਹਾ, ਕੋਈ UN ਕਿਤੇ ਹੋਰ ਦੂਜੀ।
ਦਸਤਾਰਾਂ ਦਿਖਣੀਆਂ ਚਾਹੀਦੀਆਂ।
ਦਿਖਣੀਆਂ ਚਾਹੀਦੀਆਂ ਨੇ, ਇਹ ਬਹੁਤ ਲਾਜ਼ਮੀ ਹੈ। ਸੋ ਸਾਡਾ ਉਪਰਾਲਾ ਤੇ ਹੈਗਾ, ਬਾਕੀ ਜੋ ਪਰਮਾਤਮਾ ਨੇ ਚਾਹਿਆ ਹੋਣਾ ਤੇ ਉਹੀ ਹੈ। ਸੋ ਸਾਡੀ ਪਰਮਾਤਮਾ ਪਾਸੋਂ ਅਰਦਾਸ ਵੀ ਹੈ ਔਰ ਅਸੀਂ ਇਹ ਵੀ ਕਹਿੰਦੇ ਕਿ ਸਾਨੂੰ ਵੀ ਉੱਦਮ ਦੇ ਪਰਮਾਤਮਾ ਕਿ ਅਸੀਂ ਉਹ ਸਾਰੇ ਕੰਮ ਕਰ ਸਕੀਏ ਜਿਸ ਨਾਲ ਪੰਜਾਬੀਆਂ ਨੂੰ, ਸਿੱਖਾਂ ਨੂੰ, ਪੰਜਾਬੀਅਤ ਨੂੰ ਅਸੀਂ ਫਿਰ ਦੁਬਾਰਾ ਨਵੇਂ ਸਿਰੋਂ ਉੱਪਰ ਲੈ ਕੇ ਆ ਸਕੀਏ।
ਜੀ, ਇਸ ਦੇ ਉੱਤੇ ਵਿਸਥਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਲੇਕਿਨ ਅੱਜ ਜੋ ਨਗਰ ਕੀਰਤਨ ਨਿਕਲਿਆ, ਬੜਾ ਉਤਸ਼ਾਹਮਈ ਨਗਰ ਕੀਰਤਨ ਸੀਗਾ, ਉਹਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ? ਜੋ ਬੱਚਿਆਂ ਦਾ ਖਾਸ ਤੌਰ ਤੇ ਤੁਸੀਂ ਵੇਖ ਰਹੇ ਆ, ਮੈਂ ਮੈਮ ਦੇ ਨਾਲ ਗੱਲ ਕਰ ਰਿਹਾ ਸੀ, ਪ੍ਰਿੰਸੀਪਲ ਮੈਮ ਦੇ ਨਾਲ, ਕਿ ਜਿਹੜੀ ਟੀਚਰਸ ਨੇ, ਵੱਖ-ਵੱਖ ਸਕੂਲਸ ਨੇ ਜਿਹੜੇ, ਉਹਨਾਂ ਦੀ ਵੀ ਇੱਕ ਡਰੈਸ ਕੋਡ ਹੈ ਟੀਚਰਸ ਦੀ ਵੀ।
ਬਿਲਕੁਲ ਠੀਕ ਹੈ ਜੀ। ਉੱਦਾਂ ਇੱਕ ਤੇ ਪਛਾਣ ਸੌਖੀ ਹੋ ਜਾਂਦੀ ਹੈ, ਇੱਕ ਸਾਨੂੰ ਪਤਾ ਲੱਗਦਾ ਕੌਣ ਕੌਣ ਸਕੂਲ ਦੇ ਕਿਹੜੇ ਕਿਹੜੇ ਟੀਚਰ ਨੇ, ਕਿੱਥੋਂ ਨੇ। ਬੱਚਿਆਂ ਨੂੰ ਸੌਖਾ ਹੁੰਦਾ ਪਛਾਣਨਾ ਆਪਣੇ ਟੀਚਰ ਨੂੰ। ਸੋ ਉਸ ਤਰੀਕੇ ਨਾਲ ਬੜਾ ਸੋਹਣਾ ਕੰਮ ਚੱਲਿਆ, ਬਹੁਤ ਅੱਛਾ ਚੱਲਿਆ, ਜਿੰਨਾ ਅੱਛਾ ਚੱਲ ਸਕਦਾ ਨਗਰ ਕੀਰਤਨ, ਤੁਹਾਨੂੰ ਪਤਾ ਡਿਸਪਲਿਨ ਦੀ ਇੱਥੇ ਘਾਟ ਹੁੰਦੀ ਹੈ, ਕਿਉਂਕਿ ਜਜ਼ਬੇ ਨਾਲ ਲੋਕ ਆਏ ਹੁੰਦੇ ਆ। ਜਿੱਥੇ ਜਜ਼ਬਾ ਹੁੰਦਾ, ਉੱਥੇ ਡਿਸਪਲਿਨ ਕੁਦਰਤੀ ਗੱਲ ਹੈ ਥੋੜ੍ਹਾ ਬਹੁਤ ਘੱਟ ਜਾਂਦਾ, ਲੇਕਿਨ ਸਾਡੇ ਡਿਸਪਲਿਨ ਬੱਚਿਆਂ 'ਚ ਬਹੁਤ ਸੀਗਾ, ਪਰ ਜਜ਼ਬਾ ਉਸ ਤੋਂ ਜ਼ਿਆਦਾ ਸੀਗਾ। ਸੋ
ਸਿੰਘ ਸਾਹਿਬ, ਜਿੱਦਾਂ ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹਾਂ, ਨਗਰ ਕੀਰਤਨ ਕਿਸੇ ਖਾਸ ਮੌਕੇ ਦੇ ਉੱਤੇ ਹੀ ਕੱਢਿਆ ਜਾਂਦਾ ਹੈ। ਆਮ ਤੌਰ ਦੇ ਉੱਤੇ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਉਦੋਂ ਹੀ ਨਗਰ ਕੀਰਤਨ ਕੱਢਿਆ ਜਾਂਦਾ। ਸੋ ਇਹ ਜਿਹੜਾ ਨਗਰ ਕੀਰਤਨ ਹੈ, ਇਹਦਾ ਮੁੱਖ ਉਦੇਸ਼, ਤੁਸੀਂ ਵਿੱਦਿਅਕ ਜਿਹੜਾ ਕਾਨਫਰੰਸ ਕਰਵਾ ਰਹੇ ਹੋ, ਇਹਦਾ ਤੁਹਾਡੇ ਮਾਈਂਡ 'ਚ ਕਿਵੇਂ ਆਇਆ ਵੀ ਨਗਰ ਕੀਰਤਨ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ?
ਇਸ ਤਰ੍ਹਾਂ ਜੀ ਕਿ ਅਸੀਂ ਹਮੇਸ਼ਾ ਨਗਰ ਕੀਰਤਨ ਤੋਂ ਸ਼ੁਰੂ ਕਰਦੇ ਹਾਂ। ਸੋ ਜਿੱਥੇ ਵੀ ਅਸੀਂ ਕਰਦੇ ਹਾਂ, ਐਜੂਕੇਸ਼ਨ ਕਾਨਫਰੰਸ ਕਰਦੇ ਹਾਂ, ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਕਰਦੇ ਹਾਂ, 2 ਸਾਲਾਂ ਬਾਅਦ ਹੁੰਦੀ ਹੈ, ਤੇ ਅਸੀਂ ਹਮੇਸ਼ਾ ਨਗਰ ਕੀਰਤਨ ਨਾਲ ਸ਼ੁਰੂ ਕਰਦੇ ਹਾਂ, ਕੀਰਤਨ ਤੋਂ ਬਾਅਦ। ਸੋ ਇਸ ਤਰ੍ਹਾਂ ਵੰਡਿਆ ਹੋਇਆ ਕੰਮ ਔਰ ਹਰ ਵਾਰੀ ਅਸੀਂ ਇਸ ਤਰ੍ਹਾਂ ਨੂੰ ਇਸ ਰੂਟੀਨ ਨੂੰ ਰਿਪੀਟ ਕਰਦੇ ਹਾਂ। ਸੋ
ਬਹੁਤ ਬਹੁਤ ਧੰਨਵਾਦ।